ਅਮਰਸਰ ਕਮਿਸ਼ਨਡ ਦੇ ਥਾਣਾ ਸਿਵਲ ਲਾਈਨ ਵਿਖੇ 9 ਤਰੀਕ ਨੂੰ ਸ਼ਾਮ ਦੇ ਕਰੀਬ 7 ਵਜੇ ਨੀਲਮ ਨਾਮ ਦੀ ਲੇਡੀਜ਼ ਜੋ ਕਿ ਤਰਨਤਾਰਨ ਦੀ ਰਹਿਣ ਵਾਲੀ ਹੈ ਇਹ ਆਪਣੇ ਕਿਸੇ ਕੰਮ ਕਰਨ ਲਈ ਉਸ ਦਿਨ ਅਮਰਸਰ ਵਿਖੇ ਆਏ ਹੋਏ ਸਨ ਜਦੋਂ ਇਹ ਸ਼ਾਮ ਦੇ ਕਰੀਬ 7 ਵਜੇ ਡੀਸੀ ਸਾਹਿਬ ਦੀ ਰੈ residense ਜੋ ਕਿ ਚੌਂਕੀ ਗ੍ਰੀਨ ਐਵੇਨਿਊ ਦੇ ਵਿੱਚ ਪੈਂਦੀ ਹੈ ਉਸ ਦੇ ਸਾਹਮਣੇ ਤੋਂ ਜਾ ਰਹੇ ਸਨ ਤਾਂ ਇੱਕ ਨੌਜਵਾਨ ਐਕਟਵਾ ਤੇ ਆਉਂਦਾ ਜੋ ਇਹਨਾਂ ਕੋਲੋ ਹੱਥ ਵਿੱਚ ਜੋ ਇਹਨਾਂ ਦੇ ਵਾਈਟ ਕਲਰ ਦਾ ਮومی ਲਿਫਾਫਾ ਸੀ ਉਹ ਇਹਨਾਂ ਤੋਂ ਖੋ ਗਏ ਫਰਾਰ ਹੋ ਜਾਂਦਾ ਇਸ ਮومی ਲਿਫਾਫੇ ਦੇ ਵਿੱਚ ਜੋ ਸਾਡੀ ਮਦਈ ਮਕਦਮਾ ਵਾ ਉਹਨਾਂ ਵੱਲੋਂ ਦੱਸਣ ਦੇ ਮੁਤਾਬਕ ਉਸ ਵਿੱਚ ਉਹਨਾਂ ਦਾ ਪਰਸ ਕਾਲਾ ਰੰਗ ਦਾ ਪਰਸ ਜਿਸ ਵਿੱਚ ਉਹਨਾਂ ਦੇ ਦੋ ਮੋਬਾਈਲ ਫੋਨਸ ਇਸ ਤੋਂ ਇਲਾਵਾ ਇਹਨਾਂ ਦੇ ਅਲੱਗ-ਅਲੱਗ ਡਾਕੂਮੈਂਟਸ ਜਿਵੇਂ ਕਿ ਆਧਾਰ ਕਾਰਡ ਪੈਨ ਕਾਰਡ ਹੋਰ ਵੀ ਇਹਨਾਂ ਦੇ ਏਟੀਐਮ ਕਾਰਡਸ ਵੀ ਸਨ ਇਸ ਤੋਂ ਬਾਅਦ ਇਹ ਸਾਨੂੰ 2 ਦਿਨ ਬਾਅਦ ਆ ਕੇ ਇਤਲਾਹ ਦਿੰਦੇ ਨੇ 11 ਤਰੀਕ ਨੂੰ ਜਦੋਂ ਸਾਨੂੰ ਇਹ ਇਤਲਾਹ ਦਿੱਤੀ ਜਾਂਦੀ ਹੈ ਤਾਂ ਤੁਰੰਤ ਅਸੀਂ ਅਧੀਨ ਧਾਰਾ 379 ਬੀ ਦੇ ਤਹਿਤ ਐਫ ਆਈ ਆਰ ਨੰਬਰ 60/24 ਦਰਜ ਕਰਦੇ ਹਾਂ ਇਸ ਤੋਂ ਬਾਅਦ ਜਦੋਂ ਸਾਡੀਆਂ ਵੱਖ-ਵੱਖ ਟੀਮਾਂ ਅਲੱਗ-ਅਲੱਗ ਸੀਸੀਟੀਵੀ ਫੋਰ ਹਿਊਮਨ ਇੰਟੈਲੀਜੈਂਸ ਤੇ ਹੋਰ ਟੈਕਨੀਕਲਾਂ ਆਧਾਰ ਤੇ ਜਦੋਂ ਅਸੀਂ ਦੋਸ਼ੀ ਦੀ ਸਰਚ ਕਰਨੀ ਸ਼ੁਰੂ ਕਰਦੇ ਹਾਂ ਤਾਂ ਸਾਡੀ ਟੀਮ ਨੂੰ ਕੁਝ ਹੀ ਘੰਟਿਆਂ ਦੇ ਵਿੱਚ ਬੜੀ ਵੱਡੀ ਸਫਲਤਾ ਮਿਲਦੀ ਹੈ ਜਿਸ ਵਿੱਚ ਅਸੀਂ ਜੋ ਨਿਰਦੋਸ਼ੀ ਮਨਜੀਤ ਸਿੰਘ ਉਰਫ ਮਾਨ ਪੁੱਤਰ ਅਵਤਾਰ ਸਿੰਘ ਵਾਸੀ ਦਰਸ਼ਨ ਐਵੇਨਿਊ ਦਬੁਰਜੀ ਰੋਡ ਅਮਰਸਰ ਦਾ ਰਹਿਣ ਵਾਲਾ ਇਸ ਨੂੰ ਅਰੈਸਟ ਕਰਨ ਵਿੱਚ ਕਾਮਯਾਬ ਹੋਣੇ ਆ ਇਸ ਕੋਲੋਂ ਜੋ ਖੋਹ ਕੀਤਾ ਪਰਸੀ ਕਾਲੇ ਰੰਗ ਦਾ ਪਰਸ ਜਿਸ ਵਿੱਚ ਦੋ ਮੋਬਾਈਲ ਫੋਨ ਤੇ ਅਲੱਗ-ਅਲੱਗ ਤਰ੍ਹਾਂ ਦੇ ਆਇਡੈਂਟੀਟੀ ਕਾਰਡਸ ਇਸ ਕੋਲੋਂ ਬਰਾਮਦ ਕਰ ਲਿਤੇ ਜਾਂਦੇ ਨੇ ਜਿਸ ਐਕਟਿਵਾ ਦਾ ਪ੍ਰਯੋਗ ਕਰਕੇ ਇਸਨੇ ਵਾਰਦਾਤ ਨੂੰ ਇੰਜਾਮ ਦਿੱਤਾ ਸੀ ਉਹ ਐਕਟਿਵਾ ਵੀ ਰਿਕਵਰ ਕਰ ਲਈਤੀ ਜਾਂਦੀ ਹੈ ਤੇ ਇਸ ਦਾ ਮਾਨਯੋਗ ਅਦਾਲਤ ਵੱਲੋਂ ਸਾਨੂੰ 3 ਦਿਨਾਂ ਦੇ ਰਿਮਾਨਡ ਮਿਲਦਾ ਵਾ 3 ਦਿਨ ਦੇ ਰਿਮਾਨਡ ਦੇ ਦੌਰਾਨ ਸਾਡੇ ਐਸਐਚਓ ਸਿਵਲ ਲਾਈਨਸ ਇੰਸਪੈਕਟਰ ਜਸਵੀਰ ਸਿੰਘ ਚੌਂਕੀ ਇੰਚਾਰਜ ਗ੍ਰੀਨ ਐਵੇਨਿਊ ਇਹਨਾਂ ਵੱਲੋਂ ਬੜੀ ਮਿਹਨਤ ਦੇ ਨਾਲ ਅਗਲੇਰੀ ਪੁਸ਼ਕਸ਼ ਕਰਕੇ ਇਸ ਕੋਲੋਂ ਇਹ ਦੋ ਮੋਬਾਈਲ ਫੋਨਾਂ ਦੇ ਇਲਾਵਾ ਸੱਤ ਹੋਰ ਮੋਬਾਈਲ ਫੋਨ ਰਿਕਵਰ ਕੀਤੇ ਜਾਂਦੇ ਨੇ ਜੋ ਉਸਨੇ ਅਲੱਗ-ਅਲੱਗ ਜਗ੍ਹਾ ਚੋਰੀ ਜਾਂ ਸਨੇਚ ਕੀਤੇ ਹੁੰਦੇ ਆ ਸੋ ਹੁਣ ਤੱਕ ਇਸ ਕੋਲੋਂ ਨੌ ਅਸੀਂ ਟੋਟਲ ਮੋਬਾਈਲ ਫੋਨ ਰਿਕਵਰ ਕਰ ਚੁੱਕੇ ਆ ਜੋ ਐਕਟਵਾ ਇਸ ਇਹ ਪ੍ਰਯੋਗ ਕਰ ਰਿਆ ਸੀ ਇਹ ਐਕਟਵਾ ਵੀ ਇਸ ਦੀ ਚੋਰੀ ਦੀ ਹੈ ਸੋ ਐਕਟਵਾ ਵੀ ਇਹ ਚੋਰੀ ਦੀ ਰਿਕਵਰ ਕੀਤੀ ਹੈ ਜੋ ਇਸਨੇ ਪਿਛਲੇ ਟਾਈਮ 'ਚ ਬੱਸ ਸਟੈਂਡ ਤੋਂ ਚੋਰੀ ਕੀਤੀ ਸੀ ਸੋ ਹੁਣ ਤੱਕ ਇਸ ਕੋਲੋਂ ਨੌ ਮੋਬਾਈਲ ਫੋਨ ਇੱਕ ਐਕਟਵਾ ਤੇ ਜੋ ਲੇਡੀਜ਼ ਦੇ ਬਹੁਤ ਹੀ ਜ਼ਰੂਰੀ ਕਾਗਜ਼ਤ ਸਨ ਉਸ ਦੇ ਡਾਕੂਮੈਂਟਸ ਹਨ ਏਟੀਐਮ ਕਾਰਡਸ ਹਨ ਸਾਰੇ ਰਿਕਵਰ ਕਰ ਲਏ ਗਏ ਨੇ ਤੇ ਟੀਮ ਨੇ ਕੁਝ ਹੀ ਘੰਟੇ ਦੇ ਵਿੱਚ ਬਹੁਤ ਜੋ ਵੱਡੀ ਵਾਰਦਾਤ ਨੂੰ ਇੰਜਾਮ ਦਿੱਤਾ ਸੀ ਉਸ ਨੂੰ ਟ੍ਰੇਸ ਕਰ ਲਿਆ ਜੀ ਸਰ ਇਹ ਸਿਰਫ ਬੈਕਗ੍ਰਾਉਂਡ ਕੀ ਹੈ ਜੋ ਇਹ ਦੋਸ਼ੀ ਹੈ ਜੀ ਇਹ 36 ਸਾਲ ਦਾ ਹੈ ਇਸ ਦੀ ਉਮਰ ਤੇ ਇਸ ਦੇ ਖਿਲਾਫ ਪਹਿਲਾਂ ਵੀ 2 ਮੁਕਦਮੇ ਤੇ ਇੱਕ ਪ੍ਰੀਵੈਂਟਿਵ ਐਕਸ਼ਨ ਦਰਜ ਹੈ ਪਹਿਲਾਂ ਇਸ ਦੇ ਖਿਲਾਫ ਸਦਰ ਥਾਣੀ ਵਿਖੇ ਇੱਕ ਚੋਰੀ ਦਾ ਮੁਕਦਮਾ ਦਰਜ ਹੈ ਇਸ ਤੋਂ ਇਲਾਵਾ ਸੁਲਤਾਨਵਿੰਡ ਥਾਣੀ ਵਿਖੇ ਇਸ ਦੇ ਖਿਲਾਫ ਸਨੇਚਿੰਗ ਦਾ ਮੁਕਦਮਾ ਦਰਜ ਹੈ ਇਹ ਮਕਬੂਲਪੁਰੇ ਥਾਣੇ ਵਿਖੇ ਇਸ ਦੇ ਖਿਲਾਫ 755 ਪ੍ਰੀਵੈਂਟਿਵ ਰਿਕਸ਼ਨ ਲਿਆ ਗਿਆ ਹੋਇਆ। ਸੋ ਇਹ ਇਸ ਦਾ ਜੋ ਬੈਕਗ੍ਰਾਉਂਡ ਹੈ ਉਹ ਵੀ ਕਾਫੀ ਕ੍ਰਿਮਨਲ ਬੈਕਗ੍ਰਾਉਂਡ ਹੈ ਤੇ ਇਸ ਤੋਂ ਹੋਰ ਵੀ ਪੁਸ਼ਕਸ਼ ਕੀਤੀ ਜਾ ਰਹੀ ਹੈ ਤੇ ਹੋਰ ਵੀ ਕਈ ਘਰਦਤਾਂ ਇਸ ਕੋਲ ਡਰੇਸ ਹੋ ਸਕਦੀਆਂ ਨੇ। ਨਸ਼ੇ ਦਾਦੀ ਵੀ ਹੈ ਸਰ। ਬਿਲਕੁਲ ਜੀ ਨਸ਼ੇ ਦਾਦੀ ਵੀ ਆ ਕੋਈ ਕਮ ਬੇਲੜ ਕਿਸਮ ਦਾ ਨੌਜਵਾਨ ਆ ਕੋਈ ਕਮ ਧੰਦੇ ਵਿੱਚ ਵੀ ਨਹੀਂ ਪਿਆ ਹੋਇਆ। ਜਿਸ ਕਾਰਨ ਇਹ ਲੁੱਟਾਂ ਖੋਹਾਂ ਚੋਰੀ ਦੇ ਉੱਤੇ ਡਿਪੈਂਡੈਂਟ ਆਪਣੀ ਨਸ਼ੇ ਦੀ ਪੂਰਤੀ ਵਾਸਤੇ। ਹਰ ਇੱਕ ਤਾਂ ਹੋਰ ਵੀ ਕੋਈ ਸਾਥੀ ਹੈ ਇਕੱਲੇ ਹੀ ਜੋ ਇਸਨੇ ਵਾਰਦਤ ਸਾਡੇ ਗ੍ਰੀਨ ਐਵਨਿਊ ਚੌਕੀ ਦੇ ਰੀਅ ਵਿੱਚ ਕੀਤੀ ਸੀ ਉਸ ਵਿੱਚ ਇੱਕੋ ਹੀ ਸ਼ਖਸ ਅਨੂੰਦ ਦੇ ਖਿਲਾਫ ਮੁਕਦਮਾ ਦਰਜ ਸੀ ਇਹ ਉਸ ਦੇ ਵਿੱਚ ਇਕੱਲਾ ਹੀ ਮਲੂਤ ਸੀ ਬਾਕੀ ਇਸ ਤੋਂ ਪੁਸ਼ਕਿਸ਼ ਜਾਰੀ ਹੈ ਅਗਰ ਇਸ ਦੇ ਗਰੋਹ ਚ ਹੋਰ ਕੋਈ ਨਾਮ ਵੀ ਸਾਹਮਣੇ ਆਉਂਦੇ ਨੇ ਉਹਨਾਂ ਨੂੰ ਵੀ ਮੁਕਦਮੇ ਵਿੱਚ ਨਾਮਜ਼ਦ ਕਰਕੇ ਅਰੈਸਟ ਕੀਤਾ ਜਾਊਗਾ ਤੇ ਹੋਰ ਵੀ ਸਮਾਨ ਕਵਰ ਕੀਤਾ ਜਾਊਗਾ ਪਰ ਕਰਦਾ ਕੀ ਹੈ ਜੀ ਲੋ ਇਹ ਜੀ ਕੋਈ ਵੀ ਕੰਮ ਦੰਦਾ ਨਹੀਂ ਕਰਦਾ ਬਿਲਕੁਲ ਵੇਲੜ ਕਿਸਮ ਦਾ ਵਾ ਨਸ਼ੇਦادی ਹੈ ਜਿਸ ਕਾਰਨ ਇਹੋ ਜੀਆਂ ਵਾਰਦਤਾਂ ਦੇ ਡਿਪੈਂਡੈਂਟ ਹੈ ਤੇ ਕੋਈ ਕੰਮਕਾਰ ਇਹ ਤਾਂ ਕਰਨ ਦਾ ਸਾਹਮਣੇ ਨਹੀਂ ਆਇਆ ਜੀ ਸਰ ਇਹ ਜਿਹੜੇ ਮੋਬਾਈਲ ਵਗੈਰਾ ਜੇ ਚੋਰੀ ਕਰਦਾ ਸੀੁੰਦਾ ਸੀ ਇਹ ਗਾਂਹ ਵੇਚਦਾ ਕਿੱਥੇ ਕੁਝ ਪਤਾ ਲੱਗੇ ਕਿ ਇਹ ਕਿੰਦਾ ਜੋ ਹਜੇ ਤੱਕ ਜੋ ਸਾਡੇ 9 ਮੋਬਾਈਲ ਕਵਰ ਹੋਏ ਨੇ ਇਹ ਇਸ ਦੇ ਕੋਲੋਂ ਹੀ ਰਿਕਵਰ ਹੋਏ ਨੇ ਜੋ ਇਹ ਇਸਨੇ ਮਕਬੂਲਪੁਰਾ ਰੋਡ ਤੇ ਪੁਲ ਦੇ ਹੇਠਾਂ ਕਿਸੇ ਜਗ੍ਹਾ ਤੇ ਦੱਬੇ ਹੋਏ ਸਨ ਉਥੇ ਰਿਕਵਰ ਕੀਤੇ ਗਏ ਨੇ ਬਾਕੀ ਅਸੀਂ ਇਹ ਕਰਾਂਗੇ ਕਿ ਜੋ ਵੀ ਮੋਬਾਈਲ ਫੋਨਸ ਨੇ ਇਹਨਾਂ ਦੀ ਸਾਰੀ ਡਿਟੇਲਸ ਅਸੀਂ ਆਪਣੇ ਆਪਣੇ ਸੋਸ਼ਲ ਮੀਡੀਆ ਅਕਾਊਂਟਸ ਤੇ ਵੈਬਸਾਈਟ ਤੇ ਪਾਵਾਂਗੇ ਇਸ ਤੋਂ ਇਲਾਵਾ ਇਹਨਾਂ ਮੋਬਾਈਲਸ ਦਾ ਆਈਐਮਆਈ ਸਰਚ ਵੀ ਲਾਇਆ ਜਾਊਗਾ ਤਾਂ ਕਿ ਅਸੀਂ ਇਹਨਾਂ ਦੇ ਅਸਲ ਮਾਲਕ ਦਾ ਪਤਾ ਕਰ ਸਕੀਏ ਤਾਂ ਕਿ ਜਿਨ੍ਹਾਂ ਦੇ ਵੀ ਕਿਸੇ ਜਗ੍ਹਾ ਤੇ ਮੋਬਾਈਲ ਚੋਰੀ ਜਾਂ ਸਨੇਚ ਹੋਏ ਨੇ ਉਹ ਕੂਰਤੋਂ ਸਪੁਰਤਾਰੀ ਲੈ ਕੇ ਆਪਣੇ ਆਪਣੇ ਮੋਬਾਈਲ ਫੋਨ ਵਾਪਸ ਪਾ ਸਕਦੇ ਨੇ